ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰਦੀਪ ਕੌਰ ਹੈ। ਮੈਂ ਇੱਥੇ ਐਜ ਯੋਗ ਟ੍ਰੇਨਰ ਸੀਐਮ ਦੀ ਯੋਗਸ਼ਾਲਾ ਵਿੱਚ ਕਾਰਜਰਤ ਹਾਂ। ਮੈਂ ਪੰਜਾਬ ਗਵਰਨਮੈਂਟ ਦਾ ਤਹਿ ਦਿਲ ਤੋਂ ਧੰਨਵਾਦ ਕਰਨੀ ਹਾਂ ਕਿ ਜਿਨ੍ਹਾਂ ਸਾਡੇ ਪ੍ਰੋਫੈਸ਼ਨ ਦੇ ਵਿੱਚ ਇਹ ਉਪਰਾਲਾ ਕੀਤਾ ਹੈ, ਕਿਉਂਕਿ ਇਸ ਤੋਂ ਪਹਿਲਾਂ ਕਿਸੇ ਵੀ ਸਰਕਾਰ ਨੇ ਇਸ ਦੇ ਬਾਰੇ ਨਹੀਂ ਸੋਚਿਆ।
ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ। ਜੇ ਪੰਜਾਬ ਸਿਹਤਮੰਦ ਰਹੂਗਾ ਤਾਂਹੀਓ ਪੰਜਾਬ ਜਿਹੜਾ ਉਹ ਰੰਗਲਾ ਬਣ ਸਕਦਾ ਹੈ।
ਯੋਗ ਦੇ ਵਿੱਚ ਪੰਜਾਬ 'ਚ ਹੀ ਅੱਜ ਤੱਕ ਸਭ ਤੋਂ ਵੱਡੀ ਪਹਿਲ ਕੀਤੀ ਗਈ ਹੈ ਕਿ ਯੋਗ ਨੂੰ ਅੱਗੇ ਲੈ ਕੇ ਜਾਇਆ ਜਾਏ ਔਰ ਯੋਗ ਦੇ ਨਾਲ ਜਿਹੜੇ ਬੈਨੀਫਿਟਸ ਨੇ, ਲਾਭ ਨੇ, ਉਹ ਜਨਤਾ ਤੱਕ ਪਹੁੰਚਾਏ ਜਾਣ। ਕਿ ਜਨਤਾ ਵੀ ਅੱਜ ਕੱਲ੍ਹ ਦਿਨਚਰਿਆ ਐਸੀ ਹੋ ਗਈ ਹੈ ਕਿ ਲੋਕਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਸਾਂ ਫੇਸ ਕਰਨੀਆਂ ਪੈ ਰਹੀਆਂ ਨੇ ਜੋ ਸਵਾਸਥ ਤੋਂ ਰਿਲੇਟਿਡ ਨੇ, ਔਰ ਅਸੀਂ ਉਹਨਾਂ ਸਮੱਸਿਆਵਾਂ ਦਾ ਹੱਲ ਯੋਗ ਦੁਆਰਾ ਹੀ ਕਰ ਸਕਦੇ ਹਾਂ। ਸੀਐਮ ਦੀ ਯੋਗਸ਼ਾਲਾ ਵਿੱਚ ਮੈਂ ਕਲਾਸਿਸ ਲੈ ਰਹੀ ਹਾਂ, ਜੋ ਪਹਿਲਾਂ ਸਟਾਰਟਿੰਗ ਦੇ ਵਿੱਚ ਮੇਰੀ ਕਲਾਸ ਦੇ ਵਿੱਚ ਦਸ ਤੋਂ ਪੰਦਰਾਂ ਮੈਂਬਰ ਆਉਂਦੇ ਸੀ, ਹੁਣ ਉਹਦੀ ਸੰਖਿਆ ਵੱਧ ਕੇ ਚਾਲੀ ਤੋਂ ਪੰਤਾਲੀ ਮੈਂਬਰ ਹੋ ਗਈ ਹੈ। ਮੇਰੀਆਂ ਕਲਾਸਾਂ ਮਾਰਨਿੰਗ ਦੇ ਵਿੱਚ ਸਵੇਰੇ ਪੰਜ ਵਜੇ ਤੋਂ ਲੈ ਕੇ ਚੱਲਦੀਆਂ ਹਨ, ਜੋ ਸ਼ਾਮ ਨੂੰ ਸੱਤ ਵਜੇ ਖਤਮ ਹੁੰਦੀਆਂ ਹਨ। ਮੈਂ ਸਾਰਾ ਦਿਨ ਦੇ ਵਿੱਚ ਪੰਜ ਕਲਾਸਾਂ ਲੈਂਦੀ ਹਾਂ, ਜਿਨ੍ਹਾਂ ਦਾ ਬਹੁਤ ਵਧੀਆ ਰਿਸਪੌਂਸ ਹੈ। ਲੋਕਾਂ ਨੂੰ ਬਹੁਤ ਸਾਰੀਆਂ ਹੈਲਥ ਸਮੱਸਿਆਵਾਂ ਸਨ ਜਿਨ੍ਹਾਂ ਦੇ ਉੱਤੇ ਫਰਕ ਪਿਆ ਹੈ ਯੋਗ ਦੇ ਦੁਆਰਾ। ਇਸ ਉਪਰਾਲੇ ਵਾਸਤੇ ਮੈਂ ਪੰਜਾਬ ਸਰਕਾਰ ਦਾ ਤਹਿ ਦਿਲ ਤੋਂ ਧੰਨਵਾਦ ਕਰਨੀ ਹਾਂ ਕਿ ਉਹਨਾਂ ਸਾਨੂੰ ਰੋਜ਼ਗਾਰ ਦਿੱਤਾ ਔਰ ਅੱਜ ਇਸ ਮੁਕਾਮ ਤੇ ਪਹੁੰਚਾਇਆ। Thank you ਜੀ।